ਇੰਨਾ ਟਾਈਮ ਕਿਉਂ ਲੱਗ ਗਿਆ Punjabi Industry ਦੇ ਵਿੱਚ ਗੀਤ ਦਿੰਦਿਆਂ ਹੋਇਆਂ?
ਕਿ ਇਹ ਦੁਨੀਆ ਹੀ ਮਨੋਰੰਜਨ ਦੀ ਆ, ਇਹ ਕੰਟੈਸਟ ਨਹੀਂ ਆ। We can't pretend that we are trying to dominate.
ਤੁਹਾਡੀ ਏ ਆਰ ਰਹਿਮਾਨ ਸਾਹਿਬ ਦੇ ਨਾਲ ਫੋਟੋਆਂ ਸੀਗੀਆਂ, ਤੁਸੀਂ ਕਿਹਾ ਸੀ he is my, A R Rahman is my. So ਕਿੰਨੇ ਕੁ ਕਰੀਬ ਆ ਤੁਹਾਡੇ ਉਹ?
He is my godfather. Punjabi ਪਹਿਲੋਂ ਵੀ ਚਮਕਦੇ ਸੀ। ਰਫੀ ਸਾਹਿਬ ਦੀ ਗੱਲ ਕਿਉਂ ਨਹੀਂ ਕਰਦੇ ਆਪਾਂ? ਉਹ ਇਸ ਤੋਂ ਵੱਡੀ ਐਗਜ਼ਾਮਪਲ ਕਿਹੜੀ ਹੋ ਸਕਦੀ? ਬਾਬਾ ਮੇਨ ਭੀਸ਼ਮ ਪਿਤਾਮਾ। ਸਾਦਗੀ ਜਿਹੜੀ ਹੈ ਨਾ, ਸਿੱਧਾ ਗਾਉਣਾ ਸਭ ਤੋਂ ਔਖਾ। ਗਾਣੇ 'ਚ ਇਹਦੀਆਂ ਇੰਨੀਆਂ ਵੀ ਨਾ ਹਰਕਤਾਂ ਕਰੋ ਕਿ ਤੁਸੀਂ ਬਹੁਤ ਭੈੜੀਆਂ ਹਰਕਤਾਂ ਕਰਨ ਵਾਲੇ ਲੱਗੋ।
ਆਪਣੇ ਚੜ੍ਹਦੇ ਪੰਜਾਬ 'ਚ ਕਿਹੜੇ ਸਿੰਗਰ ਨੂੰ ਇਹ ਅੱਜ ਦੇ ਟਾਈਮ ਦੇ ਜਿਹੜੇ ਸਿੰਗਰ ਆ ਉਹਨਾਂ ਨੂੰ ਸੁਣ?
There are many, there are many. It is really very difficult for me to mention particular names. ਤੇ ਉਹ ਮਾਨ ਸਾਹਿਬ ਨੇ ਕਿਤੇ ਕਹਿਤਾ ਕਿ ਤੇਰੇ ਗਲੇ 'ਚ ਬੀਣ ਵੱਜਦੀ ਹੈ, ਤੇ ਮੈਂ ਕਿਹਾ ਚਲੋ ਬੀਣ ਤੇ ਹੀ ਲਿਖ ਦੇ। ਸਭ ਤੋਂ ਵੱਡਾ ਸਬਕ ਮੈਨੂੰ ਜਿਹੜਾ ਮਾਨ ਸਾਹਿਬ ਤੋਂ ਮਿਲਿਆ, ਉਹ ਹੈ ਲਫ਼ਜ਼ਾਂ ਨੂੰ ਆਵਾਜ਼ ਦੇ। ਦੂਜਾ ਸਬਕ ਸਿੱਖਿਆ ਮੈਂ, ਕਿਸੇ ਦੀ ਕਾਮਯਾਬੀ ਤੇ ਇੰਨਾ ਜ਼ਿਆਦਾ ਖੁਸ਼ ਹੋਣਾ ਦਿਲੋਂ ਕਿ ਉਹਨਾਂ ਦੀ ਕਾਮਯਾਬੀ ਦਾ ਰੰਗ ਤੁਹਾਡੇ ਚਿਹਰੇ ਤੇ ਆ ਜਾਏ। ਸਾਲ ਕੁ ਹੋਇਆ ਮੈਂ ਇੱਕ ਅਕੈਡਮੀ ਜੁਆਇਨ ਕੀਤੀ ਹੈ, ਉੱਥੇ ਮੈਂ ਹੁਣ ਐਜ਼ ਅ ਸਟੂਡੈਂਟ ਐਡਮਿਸ਼ਨ ਲਿੱਤੀ ਹੈ। ਇੱਥੇ ਕੋਈ ਕੰਟੈਸਟ, ਕੋਈ ਕੰਪੀਟੀਸ਼ਨ, ਕੋਈ ਜੈਲਸੀ ਇੱਥੇ ਇੱਦਾਂ ਸਾਡੇ ਹੈ ਹੀ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਸੋ ਅੱਜ ਸਾਡੇ ਨਾਲ ਸਿੰਗਰ ਮੌਜੂਦ ਹੈ Sukhwinder Singh ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਦਾ ਹਾਲ ਹੀ ਦੇ ਵਿੱਚ ਗਾਣਾ ਨਾਗਨੀ ਲਾਂਚ ਹੋਇਆ। ਸੋ ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
Thank you very much ਜੀ, ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਤੇ ਮੈਂ ਸਾਰਿਆਂ ਦੇ ਵਾਸਤੇ ਸ਼ੁਭਕਾਮਨਾ ਕਰਦਾ। ਤੰਦਰੁਸਤ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ।
ਜੀ ਅੱਛਾ, ਪਹਿਲੇ ਤਾਂ ਇੱਕ ਸਵਾਲ ਇਹੀ ਹੈ ਵੀ ਇੰਨਾ ਟਾਈਮ ਕਿਉਂ ਲੱਗ ਗਿਆ Punjabi Industry ਦੇ ਵਿੱਚ ਗੀਤ ਦਿੰਦਿਆਂ ਹੋਇਆਂ?
ਹਾਂ, ਥੋੜ੍ਹਾ ਵਕਤ ਤਾਂ ਲੱਗਿਆ, ਟਾਈਮ ਤਾਂ ਲੱਗ ਗਿਆ, ਪਰ ਹੁਣ ਇਹਦੀ ਲੜੀ ਬਣੇਗੀ ਪੂਰੀ। ਇਹ ਲੜੀਵਾਰ ਆਉਣਗੇ। ਇਹ ਹਰ ਦੋ ਮਹੀਨੇ ਬਾਅਦ ਇੱਕ ਨਵਾਂ ਕੰਟੈਂਟ ਜਿਹੜਾ ਪੰਜਾਬੀ ਨਾਲ ਰਿਲੇਟ ਹੋਏਗਾ, ਪੰਜਾਬੀ ਭਾਸ਼ਾ 'ਚ ਅਲੱਗ-ਅਲੱਗ ਗੀਤਕਾਰ। ਮਾਨ ਸਾਹਿਬ ਨੂੰ ਵੀ ਦੁਬਾਰਾ ਅਸੀਂ ਅਰਜ਼ ਕੀਤੀ ਆ, ਅਤੇ ਜਿਹੜੇ ਇਤਿਹਾਸ ਨਾਲ ਵੀ ਜੁੜੇ ਹੋਣਗੇ, ਇੱਥੋਂ ਦੀ ਤਰੱਕੀ ਅਤੇ ਇੱਥੋਂ ਦੀ ਸਿਹਤ ਨਾਲ ਵੀ ਜੁੜੇ ਹੋਣਗੇ, ਇੱਥੋਂ ਦੇ ਸਮਾਜਿਕ ਜਿਹੜੇ ਸਾਡੀ ਕੁਛ ਟੋਪਿਕਸ ਨੇ ਉਹਨਾਂ ਨਾਲ ਵੀ ਜੁੜੇ ਹੋਣਗੇ, ਮਨੋਰੰਜਨ ਨਾਲ ਵੀ ਜੁੜੇ ਹੋਣਗੇ, ਪਰ ਹੋਣਗੇ ਸਾਦੇ ਸੁਭਾਅ ਦੇ, ਤਾਂ ਕਿ ਵਿਦ ਕਨਵਿਕਸ਼ਨ।
ਜਦੋਂ ਮੈਂ ਬਾਬੂ ਸਿੰਘ ਮਾਨ ਜੀ ਦੇ ਨਾਲ ਗੱਲਬਾਤ ਕਰ ਰਹੀ ਸੀ, ਉਹਨਾਂ ਨੇ ਕਿਹਾ ਵੀ ਮੈਂ ਕਿਹਾ ਵੀ ਗੀਤ ਕਰ, ਪੰਜਾਬੀ ਆ ਤੂੰ, ਵੀ Punjabi Industry 'ਚ ਗੀਤ ਕਰਨੇ ਚਾਹੀਦੇ ਆ। ਸੋ ਬਹੁਤ ਵਧੀਆ ਗੱਲ ਹੈ, ਤੁਹਾਡਾ ਗੀਤ ਆਇਆ, ਮਾਡਰਨ ਗੀਤ ਲੱਗ ਰਿਹਾ, ਬਹੁਤ ਸੋਹਣਾ ਗੀਤ ਲੱਗ ਰਿਹਾ।
Thank you
ਸੋ ਉੱਥੇ ਜੇ ਆਪਾਂ Punjabi Industry ਦੀ ਗੱਲ ਕਰੀਏ, ਤੁਸੀਂ ਵੇਖ ਰਹੇ ਹੋ ਬਹੁਤ ਤਰੱਕੀਆਂ ਕਰ ਰਹੀ ਹੈ, Punjabi Singer ਹੀ ਬਾਲੀਵੁੱਡ ਦੇ ਵਿੱਚ ਬਹੁਤ ਰੌਣਕਾਂ ਲਾ ਰਿਹਾ ਜੀ।
ਜੀ। ਜੀ, ਐਬਸੋਲੂਟਲੀ, ਵਰਲਡ ਵਾਈਡ।
ਤਾਂ ਤੁਸੀਂ ਇੱਦਾਂ ਕਹਿ ਸਕਦੇ ਵੀ ਤੁਸੀਂ ਉਹਨਾਂ ਪਹਿਲੇ ਸਿੰਗਰਾਂ ਦੇ ਵਿੱਚੋਂ ਜਿਹੜੇ ਸੀਗੇ ਵੀ ਬਾਲੀਵੁੱਡ ਦੇ ਵਿੱਚ ਜਾ ਕੇ ਗੀਤ ਕਰਨੇ ਸ਼ੁਰੂ ਕੀਤੇ ਸੀਗੇ, ਅਤੇ ਹੁਣ ਅਜਿਹਾ ਕਿਹਾ ਜਾਂਦਾ ਵੀ Punjabi Industry ਦੇ ਸਿੰਗਰ ਜੋ ਡੋਮੀਨੇਟ ਕਰ ਰਹੇ ਆ ਬਾਲੀਵੁੱਡ ਵਾਲਿਆਂ ਨੂੰ, ਕਿਵੇਂ ਵੇਖਦੇ ਇਹਨਾਂ ਚੀਜ਼ਾਂ ਨੂੰ?
ਡੋਮੀਨੇਟ ਕੋਈ ਵੀ ਕਿਸੇ ਨੂੰ ਨਹੀਂ ਕਰ ਸਕਦਾ, ਕਿਉਂਕਿ ਇਹ ਦੁਨੀਆ ਹੀ ਮਨੋਰੰਜਨ ਦੀ ਆ। ਇਹ ਕੰਟੈਸਟ ਨਹੀਂ ਆ, ਇੱਕ ਕੰਪੀਟੀਸ਼ਨ ਨਹੀਂ ਆ, ਇਹ ਕੋਈ ਰੇਸ ਨਹੀਂ ਆ। So we don't we can't pretend that we are trying to dominate. ਇਹ ਇੱਕ ਮਨੋਰੰਜਨ ਦਾ ਇੱਕ ਜ਼ਰੀਆ ਵਾ, ਇੱਕ ਵਿਚਾਰ ਸਾਂਝੇ ਕਰਨ ਦਾ ਜ਼ਰੀਆ, ਗੀਤਾਂ ਰਾਹੀਂ, ਰਾਈਟਿੰਗ ਲਈ, ਪੋਇਟਰੀ ਦੇ ਜ਼ਰੀਏ, ਆਵਾਜ਼ ਦੇ ਜ਼ਰੀਏ। So there is no space to think that pattern to dominate someone.
ਅੱਛਾ, ਇੱਕ ਮੈਂ ਤੁਹਾਡੀ ਪ੍ਰੋਫਾਈਲ ਚੈੱਕ ਕਰ ਰਹੀ ਸੀਗੀ, ਉੱਥੇ ਮੈਂ ਵੇਖ ਰਹੀ ਸੀਗੀ ਤੁਹਾਡੀ ਏ ਆਰ ਰਹਿਮਾਨ ਸਾਹਿਬ ਦੇ ਨਾਲ ਫੋਟੋਆਂ ਸੀਗੀਆਂ। ਤੁਸੀਂ ਕਿਹਾ ਸੀ he is my, A R Rahman is my. So ਕਿੰਨੇ ਕੁ ਕਰੀਬ ਆ ਤੁਹਾਡੇ ਉਹ?
ਮੇਰੇ ਮੇਰੀ ਬੜੀ ਮਿੱਤਰਤਾ, ਮੈਨੂੰ he is my godfather, he is the one ਜਿਨ੍ਹਾਂ ਨੇ ਮੈਨੂੰ ਪੂਰੇ ਵਿਸ਼ਵ ਦੇ ਸਰੋਤਿਆਂ ਨਾਲ ਮੈਨੂੰ ਇੰਟਰੋਡਿਊਸ ਕੀਤਾ। I must give credit to this gentleman, that A R Rahman. ਔਰ ਉਹਨਾਂ ਨੇ ਇੱਕ ਨਵੇਂ ਤਰੀਕੇ ਦਾ ਇੱਕ ਮਿਊਜ਼ਿਕ ਇਜਾਦ ਕੀਤਾ, ਨਵੇਂ ਤਰੀਕੇ ਦਾ, very modest, very spiritual, very ਰੂਹਾਨੀ, and lots of uh, dance, beat, sounds, instrument. He introduced a new uh, music to the world. He created something which was uh, absolutely new. ਔਰ ਹਿੰਦੀ ਚ ਉਹਨਾਂ ਨੇ ਮੇਰੇ ਨਾਲ ਸਟਾਰਟ ਕੀਤਾ।
ਅੱਛਾ, ਮੈਂ ਜਾਣਨਾ ਚਾਹੁੰਦੀ ਹਾਂ ਵੀ ਹੁਣ ਤਾਂ ਬਹੁਤ ਰਸਤੇ ਖੁੱਲ੍ਹ ਗਏ ਪੰਜਾਬੀਆਂ ਸਿੰਗਰਾਂ ਵਾਸਤੇ ਬਾਲੀਵੁੱਡ ਦੇ ਵਿੱਚ, ਪਹਿਲੇ ਕਿੰਨਾ ਕੁ ਸਟਰਗਲ ਰਿਹਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਹੋਵੇ?
ਨਹੀਂ, ਪੰਜਾਬੀ ਪਹਿਲੋਂ ਵੀ ਚਮਕਦੇ ਸੀ, ਬਿਲਕੁਲ ਚਮਕਦੇ ਸੀ। ਗੁਰਦਾਸ ਮਾਨ ਜੀ ਦਾ ਨਾਂ ਲੈ ਲਓ, ਹੋਰ ਵੀ ਕਈ।
ਦਲੇਰ ਮਹਿੰਦੀ ਸਾਹਿਬ।
ਹਾਂ ਹਾਂ, ਇਧਰ ਆਪਣੇ ਪੰਜਾਬ ਦੇ ਸਿੰਗਰ ਰਫੀ ਸਾਹਿਬ ਦੀ ਗੱਲ ਕਿਉਂ ਨਹੀਂ ਕਰਦੇ ਆਪਾਂ? ਉਹ ਇਸ ਤੋਂ ਵੱਡੀ ਐਗਜ਼ਾਮਪਲ ਕਿਹੜੀ ਹੋ ਸਕਦੀ? ਬਾਬਾ ਮੇਨ ਭੀਸ਼ਮ ਪਿਤਾਮਾ। ਸੋ ਪੰਜਾਬੀ ਦੀ ਅਹਿਮੀਅਤ ਹਮੇਸ਼ਾ ਰਹੀ, ਗੀਤਕਾਰਾਂ ਦੀ ਰਹੀ ਆ, ਗੀਤ ਲਿਖਣ ਵਾਲਿਆਂ ਦੀ ਰਹੀ ਆ। ਤੇ ਈਵਨ ਲਕਸ਼ਮੀਕਾਂਤ ਪਿਆਰੇ ਲਾਲ ਜੀ ਦੇ ਮਿਊਜ਼ਿਕ 'ਚ ਵੀ ਪੰਜਾਬੀ ਦੇ ਤੜਕੇ ਬੜੇ ਲੱਗਦੇ ਸੀ। ਆਨੰਦ ਬਖਸ਼ੀ ਜੀ ਜਦੋਂ ਲਿਖਦੇ ਸੀ ਤਾਂ ਪੰਜਾਬੀਅਤ ਉਹ ਬਖਸ਼ੀ ਸਾਹਿਬ ਦੇ ਵੀ ਸੁਭਾਅ 'ਚ ਆਉਂਦੀ ਸੀ, ਹੈ ਨਾ? ਤੇ ਮੌਜੂਦਾ ਟਾਈਮ 'ਚ ਜਿਹੜਾ ਪੰਜਾਬੀ ਰੰਗ ਆ ਉਹ ਗਲੋਬਲ ਹੋ ਚੁੱਕਿਆ ਪੂਰਾ, ਪੂਰੇ ਬ੍ਰਹਿਮੰਡ 'ਚ ਹੈ ਇਸ ਵੇਲੇ, ਔਰ ਅੱਛਾ ਗਾ ਰਹੇ ਨੇ। ਦੇਖੋ, ਕਈਆਂ ਕਈਆਂ ਦੇ ਡਿਫਰੈਂਟ ਕਨੈਕਟ ਨੇ, ਉੱਥੇ ਹੋ ਸਕਦਾ ਕੁਐਸਚਨ ਮਾਰਕ ਵੀ ਆਉਂਦਾ ਹੋਏ, ਪਰ ਲੋਕੀ ਪਸੰਦ ਕਰਦੇ ਉਹਨਾਂ ਨੂੰ। ਤੇ ਜਿੱਥੋਂ ਤੱਕ ਤੁਸੀਂ ਮੈਲੋਡੀਅਸ ਜਾਂ ਅੱਛੀ ਗਾਇਕੀ ਦੀ ਗੱਲ ਕਰਦੇ, ਉੱਦਾਂ ਦੇ ਵੀ ਸਿੰਗਰ ਹੈਗੇ ਨੇ ਇੱਥੇ, ਹੰਡਰਡ ਪਰਸੈਂਟ ਹੈਗੇ ਨੇ ਔਰ ਅੱਛਾ ਗਾਉਂਦੇ ਨੇ, ਦਿਲ ਜਿੱਤ ਲੈਂਦੇ ਨੇ। ਮੈਂ ਸੁਣਦਾ ਉਹਨਾਂ ਨੂੰ, ਮੈਂ ਕਨਸਟੈਂਟ ਸੁਣਦਾ ਉਹਨਾਂ ਨੂੰ।
ਕਿਹੜੇ ਸਿੰਗਰ ਨੂੰ?
ਹੈ ਨਹੀਂ, ਜੇਕਰ ਦਸ ਬਾਰਾਂ ਜਣਿਆਂ ਦਾ ਨਾਂ ਲਿਆ ਤਾਂ ਬਾਕੀ ਰੁੱਸ ਜਾਣੇ।
ਚਲੋ ਇੱਕ ਇੱਕ ਦੋ ਦਾ ਲੈ ਲਓ ਫਿਰ।
Sukhwinder Singh, ਮੈਂ ਸੁਣਦਾ ਉਹਨੂੰ।
ਓਕੇ, ਅੱਛਾ,
ਹਾਂ, ਨਹੀਂ ਨਹੀਂ, ਕਈ ਨੇ, ਮਾਸਟਰ ਤੁਫੈਲ ਨਿਆਜ਼ੀ ਨੇ, ਆਪਣਾ ਆਸ਼ਿਕ ਅਲੀ ਨੇ, ਇੱਧਰ ਆਪਣੇ ਕਈ ਨੇ ਮੁੰਡੇ ਇੱਥੇ ਇੱਧਰਲੇ ਪਾਸੇ ਵੀ, ਚੜ੍ਹਦੇ ਪੰਜਾਬ 'ਚ ਵੀ। ਔਰ ਹਾਂ, ਬਥੇਰੇ ਨਹੀਂ ਆ, ਕੁਛ ਨੇ ਨੇ ਹੈਗੇ ਨੇ, ਵਧੀਆ ਗਾਉਂਦੇ ਨੇ। ਤੇ ਜਿਹੜੇ ਦੇਖੋ ਸਾਦਗੀ ਜਿਹੜੀ ਹੈ ਨਾ, ਸਿੱਧਾ ਗਾਉਣਾ ਸਭ ਤੋਂ ਔਖਾ। ਉਹ ਹੁਣ ਉਹਨਾਂ ਨੂੰ ਲੋਕੀ ਕਹਿੰਦੇ ਨੇ ਕਿ ਸ਼ਾਇਦ ਉਹ ਸੁਖਵਿੰਦਰ ਵਰਗਾ ਨਹੀਂ ਗਾਉਣ ਗਾਉਂਦੇ, ਮੈਂ ਉਹਨਾਂ ਨੂੰ ਅਡੋਪਟ ਕਰਨ ਨੂੰ ਫਿਰਦਾ ਵਾਂ। ਹਾਂ, ਕਿਉਂਕਿ ਸਾਦਗੀ ਜਿਹੜੀ, ਸਿੱਧਾ ਗਾਉਣਾ। ਹਾਂ, ਹਰ ਵੇਲੇ ਤੁਸੀਂ ਮਤਲਬ ਗਾਣੇ 'ਚ ਇਹਦੀਆਂ ਇੰਨੀਆਂ ਵੀ ਨਾ ਹਰਕਤਾਂ ਕਰੋ ਕਿ ਤੁਸੀਂ ਬਹੁਤ ਭੈੜੀਆਂ ਹਰਕਤਾਂ ਕਰਨ ਵਾਲੇ ਲੱਗੋ।
ਕਿਹੜੇ ਸਿੰਗਰ ਨੂੰ ਐਡਮਾਇਰ?
ਲਫ਼ਜ਼ ਮੁਹੱਬਤ ਨੂੰ ਤਾਂ ਮੁਹੱਬਤ ਵਾਂਗੂ ਕਹਿਣਾ ਪੈਣਾ, ਇਸ਼ਕ ਦੀ ਗੱਲ ਕਰਨੀ ਤੇ ਇਸ਼ਕ ਵਾਂਗੂ ਹੀ ਗਾਉਣਾ ਪੈਣਾ, ਤੇ ਜੇਕਰ ਕਿਤੇ ਸਹਿਜਤਾ ਦੀ ਗੱਲ ਕਰਨੀ ਆ, ਤੇ ਜੇਕਰ ਕਿਤੇ ਇਮੋਸ਼ਨ ਦੀ ਗੱਲ ਆਉਂਦੀ ਹੈ, ਇਮੋਸ਼ਨ, ਤੇ ਉੱਥੇ ਉਹ ਸੁਰਾਂ ਦਾ ਪ੍ਰਵਾਹ ਜਿਹੜਾ ਵਾ, ਉਹਦੇ 'ਚ ਅਗੇਨ ਸਾਦਗੀ ਦੀ ਬਹੁਤ ਜ਼ਰੂਰਤ ਹੈ।
ਅੱਛਾ, ਅ, ਆਪਣੇ ਚੜ੍ਹਦੇ ਪੰਜਾਬ 'ਚੋਂ ਕਿਹੜੇ ਸਿੰਗਰ ਨੂੰ ਇਹ ਅੱਜ ਦੇ ਟਾਈਮ ਦੇ ਜਿਹੜੇ ਸਿੰਗਰ ਆ ਉਹਨਾਂ ਨੂੰ ਸੁਣ?
There are many, there are many, there are many.
ਜੀ।
Uh, it is really very difficult for me to mention particular names, but we have many, we have many. ਤੇ ਰੌਣਕ ਲੱਗੀ ਦੀ ਆ, ਅਲੱਗ-ਅਲੱਗ ਪ੍ਰਕਾਰ ਦੇ ਨੇ। ਕਈਆਂ ਦਾ ਸੁਭਾਅ ਅਲੱਗ ਤਰ੍ਹਾਂ ਦੇ ਗੀਤ ਗਾਉਣ ਦਾ ਵਾ, ਪਰ ਐਕਸੈਪਟੈਂਸ ਉਹਨਾਂ ਨੂੰ ਵੀ ਆ। ਕਈਆਂ ਦਾ ਸੁਭਾਅ ਮਿੱਠਾ ਗਾਉਣ ਨੂੰ ਆ, ਮੇਰਾ ਭੁੜਕਣ ਵਾਲਾ ਗਾਉਣ ਨੂੰ ਆ ਜੀ। I love dancing songs, I really love. ਹੁਣ ਮਾਨ ਸਾਹਿਬ ਨੂੰ ਜਦੋਂ ਮੈਂ ਅਪਰੋਚ ਕੀਤਾ ਕਿ ਮੈਂ ਮਾਨ ਸਾਹਿਬ ਦੁਬਾਰਾ ਇੱਕ ਟੋਏ ਟ੍ਰੇਨ ਸ਼ੁਰੂ ਕਰਨੀ ਹੈ, ਸੀਰੀਜ਼ ਆਫ ਮਿਊਜ਼ਿਕ ਵੀਡੀਓਜ਼, ਤੇ ਉਹ ਮਾਨ ਸਾਹਿਬ ਨੇ ਕਿਤੇ ਕਹਿ ਤਾ ਕਿ ਤੇਰੇ ਗਲੇ 'ਚ ਬੀਣ ਵੱਜਦੀ ਹੈ, ਤੇ ਮੈਂ ਕਿਹਾ ਚਲੋ ਬੀਣ ਤੇ ਲਿਖਦੇ ਆ।
ਅੱਛਾ।
ਤੇ ਮਾਨ ਸਾਹਿਬ ਦੇ ਕੋਲ ਮੈਂ ਲਫ਼ਜ਼ਾਂ ਨੂੰ ਗਾਉਣਾ ਸਿੱਖਿਆ। ਜਦੋਂ ਮੈਂ ਇਹਨਾਂ ਦੇ ਚਰਨੀ ਲੱਗਿਆ, ਇਹਨਾਂ ਦੀ ਸ਼ਰਨ 'ਚ ਆਇਆ, ਸਭ ਤੋਂ ਵੱਡਾ ਸਬਕ ਮੈਨੂੰ ਜਿਹੜਾ ਮਾਨ ਸਾਹਿਬ ਤੋਂ ਮਿਲਿਆ ਉਹ ਹੈ ਕਿ ਲਫ਼ਜ਼ਾਂ ਨੂੰ ਲਫ਼ਜ਼ਾਂ ਨੂੰ ਆਵਾਜ਼ ਦੇ, ਤੇਰੀ ਆਵਾਜ਼ ਦਾ ਪਿੱਛਾ ਲਫ਼ਜ਼ ਨਾ ਕਰਨ, ਤੂੰ ਲਫ਼ਜ਼ਾਂ ਦਾ ਪਿੱਛਾ ਕਰੇ, ਲਫ਼ਜ਼ਾਂ ਨੂੰ ਗਾਈ ਜਾ। ਹੌਲੀ ਹੌਲੀ ਉਹ ਇੱਕ ਦਿਨ 'ਚ ਨਹੀਂ ਆਇਆ, ਤੇ ਫਿਰ ਸਾਡਾ ਲੂਣ ਪਾਣੀ ਦਾਣਾ ਪਾਣੀ ਸਾਰਾ ਕੁਝ ਇਹਨਾਂ ਕੋਲ ਲਿਖਿਆ ਗਿਆ, ਛੱਤ ਵੀ ਉੱਥੇ ਮਿਲੀ, ਰਹਿਣਾ ਵੀ ਉੱਥੇ, ਤੇ ਉਸ ਕਰਕੇ ਦਿਨ ਰਾਤ ਚਿਹਰਾ ਇਹੋ ਹੀ ਇਹਨਾਂ ਦਾ ਸਾਡੇ ਸਾਹਮਣੇ ਚਮਕਦਾ ਰਿਹਾ ਤੇ ਸਬਕ ਮਿਲਦਾ ਰਿਹਾ। ਤੇ ਆਈ ਕੰਸੀਡਰ ਮਾਨ ਸਾਹਿਬ ਕਿ ਇਹ ਮੇਰੇ ਸੰਗੀਤ ਦੇ ਵੀ ਗੁਰੂ ਨੇ।
ਹੂੰ ਉਹਨਾਂ ਨੂੰ ਲੈਜੈਂਡ ਕਿਹਾ।
ਹਾਂ, ਨਹੀਂ ਉਹ ਤਾਂ ਹੈ ਹੀ ਨੇ। ਹੁਣ ਬਹੁਤ ਰੇਅਰ ਹੁੰਦਾ ਵਾ ਕਿ ਗਾਉਣ ਵਾਲੇ ਨੂੰ ਗਾਉਣ ਵਾਲੇ ਤਾਰੀਫ ਤਾਰੀਫਾਂ ਕਰਨ, ਲੇਖਕ ਵੀ ਇਹਨਾਂ ਦੀ ਤਾਰੀਫ ਕਰਦੇ ਨੇ। ਤੇ ਮੈਂ ਜਦੋਂ ਇਹਨਾਂ ਕੋਲ ਆ ਕੇ ਇਸ ਗਾਣੇ ਦਾ ਜ਼ਿਕਰ ਕੀਤਾ, ਤੇ ਫਿਰ ਜਦੋਂ ਗਾਣਾ ਲਿਖ ਕੇ ਦਿੱਤਾ, ਫਿਰ ਵਾਰੀ ਵਾਰੀ ਆਈ ਗਾਉਣ ਦੀ, ਤੇ ਮੈਂ ਜਿਸ ਦਿਨ ਰਿਕਾਰਡਿੰਗ ਕਰਨੀ ਸੀ ਤੇ I was really very tired, ਮੈਂ ਕਿਤੇ ਟਰੈਵਲਿੰਗ ਕਰਦਾ ਆ ਰਿਹਾ ਸਾਂ, ਪਰ ਮੇਰਾ ਦਿਲ ਕੀਤਾ ਕਿ ਥੋੜ੍ਹਾ ਜਿਹਾ ਤੇ ਗਾ ਕੇ ਦੇਖਾਂ, ਤੇ ਸਾਰਾ ਹੀ ਗਾਤਾ, ਥਕਾਵਟ ਵੀ ਤੁਰ ਗਈ। ਉਹ ਲਫ਼ਜ਼ਾਂ ਨੂੰ ਹੀ ਗਾਇਆ। ਗਾਇਕੀ ਦਾ ਮੈਂ ਗਾਇਕੀ ਨੂੰ ਪ੍ਰਮੁੱਖਤਾ ਨਾਲ ਵੀ ਲਫ਼ਜ਼ਾਂ ਨੇ ਆਪਣੇ ਆਪ ਹੀ ਗਵਾਤਾ ਮੈਨੂੰ। ਤੇ ਇਹ ਜਿਹੜੀ ਸਿੰਪਲਿਸਿਟੀ ਹੈ ਨਾ, ਇਹ ਸਾਡੇ ਇੱਥੋਂ ਦੇ ਵੀ ਕੁਛ ਹੈਗੇ ਨੇ ਸਿੰਗਰ ਜਿਹੜੇ ਜਿਨ੍ਹਾਂ ਦੀ ਆਵਾਜ਼ ਨੂੰ ਸਾਜ਼ਾਂ 'ਚ ਦੱਬਣਾ ਨਹੀਂ ਪੈਂਦਾ, ਤੇ ਉਹ ਹੈਗੇ ਨੇ ਵੀ।
ਅੱਛਾ, ਰਿਆਜ਼ ਦੀ ਗੱਲ ਕਰਾਂਗੇ, ਕਿੰਨਾ ਕੁ ਟਾਈਮ ਰਿਆਜ਼ ਕਰ ਲੈਂਦੇ ਹੋ ਇੱਕ ਦਿਨ ਦੇ?
ਨਹੀਂ ਨਹੀਂ, It is not ਕਿ ਕਿੰਨੇ ਕੁ ਦੇਰ ਤੁਸੀਂ ਰਿਆਜ਼ ਕਰਦੇ ਜੇ, ਕਿੰਨਾ ਕਰੈਕਟ ਕਰਦੇ ਜੇ, ਉਹ ਜ਼ਰੂਰੀ ਹੈ, ਭਾਵੇਂ ਥੋੜ੍ਹੀ ਦੇਰ ਲਈ। ਉਹ ਜਿੱਦਾਂ ਕਹਿੰਦੇ ਨਾ ਕਿ ਗੱਲ ਚੱਜ ਦੀ ਹੋਵੇ ਭਾਵੇਂ ਦੋ ਹਰਫੀ ਹੋਵੇ, ਕਿ ਕਿੰਨੀ ਦੇਰ ਕਰਦੇ ਉਹ ਉਹ ਜ਼ਰੂਰੀ ਨਹੀਂ ਹੈ, ਕਿੰਨਾ ਕਰੈਕਟ ਕੀਤਾ ਵਾ ਉਹ ਥੋੜ੍ਹੀ ਦੇਰ ਲਈ। ਮੈਂ ਹੁਣੇ ਰੀਸੈਂਟਲੀ ਮੈਂ ਮਾਨ ਸਾਹਿਬ ਨਾਲ ਵੀ ਜ਼ਿਕਰ ਕਰ ਰਿਹਾ ਸਾਂ ਕਿ ਸਾਲ ਕੁ ਹੋਇਆ ਮੈਂ ਇੱਕ ਅਕੈਡਮੀ ਜੁਆਇਨ ਕੀਤੀ ਹੈ, ਉੱਥੇ ਮੈਂ ਹੁਣ ਐਜ਼ ਅ ਸਟੂਡੈਂਟ ਐਡਮਿਸ਼ਨ ਲਿੱਤੀ ਆ ਵੋਕਲ ਕਰੈਕਸ਼ਨ ਵਾਸਤੇ, ਆਪਣੇ ਆਪ 'ਚ ਹੋਰ ਸੁਧਾਰ ਲਿਆਉਣ ਵਾਸਤੇ। ਤੇ I think ਉਹ ਨਜ਼ਰ ਆ ਰਿਹਾ, ਕਿਉਂਕਿ ਮੈਨੂੰ ਲਰ ਲਰਨਿੰਗ ਦਾ ਇੰਨਾ ਚਸਕਾ ਵਾ, ਮੈਨੂੰ ਮੈਨੂੰ ਸਿੱਖਣ ਦਾ ਬੜਾ ਸ਼ੌਕ ਹੈ। ਉਹਦਾ ਇੱਕ ਤਰੀਕਾ ਤਾਂ ਮੇਰੇ ਕੋਲ ਹੈਗਾ, ਬਾਕੀ ਹੋਰ ਤਰੀਕੇ ਹੋਰ ਐਡ ਹੋ ਜਾਂਦੇ। ਇੱਕ ਇੱਕ ਤਾਂ ਹੈਗਾ ਆਪਣੇ ਤੋਂ ਬਿਹਤਰ ਸਿੰਗਰਾਂ ਨੂੰ ਸੁਣਨਾ, ਜਿਹੜੇ ਬਹੁਤ ਬਿਹਤਰ ਗਾਉਂਦੇ ਨੇ ਉਹ, ਤੇ ਉਹ ਮਨੋਰੰਜਨ ਵੀ ਹੋ ਜਾਂਦਾ ਵਾ, ਉਹ ਸਬਕ ਵੀ ਮਿਲ ਜਾਂਦਾ ਵਾ। ਦੂਜਾ ਸਬਕ ਸਿੱਖਿਆ ਮੈਂ, ਕਿਸੇ ਦੀ ਕਾਮਯਾਬੀ 'ਤੇ ਇੰਨਾ ਜ਼ਿਆਦਾ ਖੁਸ਼ ਹੋਣਾ ਦਿਲੋਂ ਕਿ ਉਹਨਾਂ ਦੀ ਕਾਮਯਾਬੀ ਦਾ ਰੰਗ ਤੁਹਾਡੇ ਚਿਹਰੇ 'ਤੇ ਆ ਜਾਏ।
ਜੀ, ਕੀ ਬਾਤ।
ਹਾਂ, ਇੱਥੇ ਕੋਈ ਕੰਟੈਸਟ, ਕੋਈ ਕੰਪੀਟੀਸ਼ਨ, ਕੋਈ ਜੈਲਸੀ ਇੱਥੇ ਇੱਦਾਂ ਸਾਡੇ ਹੈ ਹੀ ਨਹੀਂ। ਉਹ ਸਿੱਖਿਆ ਨਹੀਂ ਅਸੀਂ, ਮਾਨ ਸਾਹਿਬ ਤੋਂ ਵੀ ਨਹੀਂ ਸਿੱਖਿਆ, ਇਹ ਤੋਂ ਵੀ ਨਹੀਂ ਸਿੱਖਿਆ ਮੈਂ। ਜਿਨ੍ਹਾਂ ਨੇ ਮੇਰੇ ਮੇਰੇ ਸਿਰ 'ਤੇ ਹੱਥ ਧਰਿਆ ਵਾ, ਸਾਰੇ ਨਿਰੋਇਆ ਮਤਲਬ ਉਹਨਾਂ ਦਾ ਸੁਭਾਅ। ਅਤੇ ਨਾਗਣੀ ਬਸ ਹੁਣ ਇਹ ਨਾਗਣੀ ਲੇਕਿਨ ਦੱਸਦੀ ਨਹੀਂ ਹੈ, ਇਹ ਨਾਗਣੀ ਲਾਡ ਪਿਆਰ ਹੀ ਕਰਦੀ ਹੈ।
ਅੱਛਾ
ਹਾਂ।
ਅੱਛਾ, ਇੱਕ ਆਖਰੀ ਸਵਾਲ ਪੁੱਛਾਂਗੇ, ਜਿਵੇਂ ਅੱਜ ਕੱਲ੍ਹ ਸਿੰਗਰ ਮਾਝਾ, ਮਾਲਵਾ, ਦੁਆਬਾ ਆਪਣੇ ਇੱਕ songs 'ਚ ਕਰਦੇ ਆ, ਪਰ ਤੁਸੀਂ ਮੈਨੂੰ ਲੱਗਦਾ ਤਿੰਨੋਂ ਥਾਵਾਂ 'ਤੇ ਰਹੇ ਹੋ, ਹੈ ਨਾ?
ਹਾਂਜੀ ਹਾਂਜੀ,
ਤੇ ਤੁਹਾਨੂੰ ਕੀ ਖਾਸੀਅਤ ਲੱਗਦੀ ਹੈ ਜਿਹੜੇ ਮਾਝੇ, ਮਾਲਵੇ ਤੇ ਦੁਆਬੇ ਵਾਲੇ ਲੋਕ ਹੈਗੇ ਆ?
ਸਾਰੇ ਇੱਕੋ ਜਿਹੇ ਹੀ ਆ।
ਸਾਰੇ ਇੱਕੋ ਜਿਹੇ?
ਇੱਕ ਜਣਾ ਮੈਨੂੰ ਕਹਿੰਦਾ ਕਹਿੰਦਾ ਕੋਈ ਆਪਣਾ ਤੁਸੀਂ ਕਸ਼ਮੀਰ ਗਏ ਜੇ?
ਹਾਂ।
ਮੈਂ ਕਿਹਾ ਹਾਂਜੀ। ਕਦੇ ਕਦੇ ਉੱਤਰਾਂਚਲ ਨੂੰ ਵੀ ਆਓ ਪਹਾੜ। ਮੈਂ ਕਿਹਾ ਸਾਰੇ ਪਹਾੜ ਇੱਕੋ ਜਿਹੇ ਹੁੰਦੇ, ਸੁਭਾਅ ਤਾਂ ਸਾਰੇ ਦਾ ਇੱਕੋ ਜਿਹਾ ਹੀ ਆ। ਮਾਲਵੇ ਤੋਂ ਮੈਂ ਸਾਹਿਤਿਆ, ਪੋਇਟਰੀ, ਉਹਨਾਂ ਦਾ ਉਚਾਰਨ ਕਿੱਦਾਂ ਸਿੱਖਣਾ, ਜਿੱਦਾਂ ਮਾਨ ਸਾਹਿਬ ਦੀ ਮੈਂ ਗੱਲ ਕਰ ਰਿਹਾ ਵਾਂ। ਅਤੇ ਪਰ ਪੰਜਾਬ ਦਾ ਸੁਭਾਅ ਹੈ ਤਾਂ ਇੱਕੋ ਜਿਹਾ ਹੀ ਹੈ ਨਾ ਸਾਰੇ ਪਾਸੇ, ਫਰਕ ਤਾਂ ਹੈ ਨਹੀਂ। ਹੁਣ ਉਹ ਮਾਝਾ, ਦਵਾ ਦੁਆਬਾ, ਮਾਲਵਾ ਕਿੰਨਾ ਕੁ ਤ- ਤਰਾਜੂ 'ਚ ਤੋਲੋਗੇ, ਇੱਕੋ ਜਿਹਾ ਹੀ ਹੈ ਸੁਭਾਅ।
ਬਸ ਰੱਜ ਕੇ ਜੀਣਾ, ਰੱਜ ਕੇ ਪਿਆਰ ਕਰਨਾ। ਥੋੜ੍ਹਾ ਮਾਝੇ ਵਾਲੇ ਰੱਜ ਕੇ ਲੜ ਪੈਂਦੇ, ਹੋਰ ਕੋਈ ਨਹੀਂ ਹੈ। ਬਸ ਪਿਆਰ ਤੇ ਨਿੱਘਾ ਹੀ ਹੈ ਉਹਨਾਂ 'ਚ।
ਅੱਛਾ, ਤੁਸੀਂ ਵੀ ਮਾਝੇ ਦੇ ਹੀ ਹੋ ਫਿਰ? ਤੁਸੀਂ ਵੀ ਲੜ
ਪੰਜਾਬ ਦਾ ਕਹਿ ਲਓ ਤੁਸੀਂ ਮੈਨੂੰ। ਤੁਹਾਨੂੰ ਪਤਾ ਮੈਨੂੰ ਜਿਹੜਾ ਪਹਿਲਾ ਨੈਸ਼ਨਲ ਅਵਾਰਡ ਮਿਲਿਆ ਸੀ ਤੇ ਉੱਥੇ ਜਨਮ ਸਥਾਨ, ਮੈਂ ਜਨਮ ਸਥਾਨ ਥੱਲੇ ਲਿਖਿਆ, ਥੱਲੇ ਲਿਖਿਆ ਇੰਡੀਆ।
ਅੱਛਾ, ਠੀਕ ਹੈ।
ਹੁਣ ਕਿੰਨਾ ਕੁ ਵੰਡੀ ਆਪਣੇ ਆਪ ਨੂੰ, ਹੈ ਨਾ? ਬਸ ਪਰਮਾਤਮਾ ਹੁਣ ਇਹ ਟੋਏ ਟ੍ਰੇਨਸ ਦਾ ਜਿਹੜਾ ਸਫ਼ਰ ਹੈ ਉਹ ਚੱਲਦਾ ਰਹੇ, ਪਰ ਮੈਂ moreover Punjabi with the combination of Hindi but moreover Punjabi flavour 'ਚ ਲਗਾਤਾਰ ਹੁਣ ਗਾਣੇ ਕੁਛ ਕਰਾਂਗਾ ਮੈਂ, ਐਕਚੁਅਲ ਕਰਦਾ ਰਵਾਂਗਾ ਅਤੇ ਉਹ ਪੂਰੇ ਸਹਿਯੋਗ ਨਾਲ ਹੀ ਹੋਣੇ, ਇਕੱਲੇ ਤੋਂ ਨਹੀਂ ਹੋਣੇ, ਸਾਰਿਆਂ ਦੇ ਸਹਿਯੋਗ ਨਾਲ ਹੀ ਹੋਣੇ ਆ।
ਸੋ ਅਸੀਂ ਉਡੀਕ ਕਰਾਂਗੇ ਤੁਹਾਡੇ ਗਾਣਿਆਂ ਦੀ। ਸੋ ਇਸ ਦੇ ਨਾਲ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ Song ਦੇ ਲਈ ਤੇ ਇਸ ਦੇ ਨਾਲ ਹੀ ਸ਼ੁਕਰੀਆ ਜੀ, ਧੰਨਵਾਦ ਜੀ ਸਰ।
ਧੰਨਵਾਦ, ਧੰਨਵਾਦ।